ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਤੁਸੀਂ ਜਾਣਦੇ ਹੋ ਕਿ ਮੂਲ ਮੰਤਰ ਦਾ ਪਾਠ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ ਅਤੇ ਜੋ ਮਨੁੱਖ ਵੀ ਮੂਲ ਮੰਤਰ ਸਾਹਿਬ ਜੀ ਦਾ ਪਾਠ ਪੂਰੀ ਸ਼ਰਧਾ ਅਤੇ ਭਰੋਸੇ ਨਾਲ ਕਰਦੇ ਹਨ ਅਤੇ ਉਹਨਾਂ ਦੀ ਹਰ ਇੱਕ ਇੱਛਾ ਅਤੇ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਅਤੇ ਜਿਹਦੇ ਹਿਰਦੇ ਵਿੱਚ ਅਤੇ ਮਨ ਵਿੱਚ ਵਸ ਗਿਆ, ਉਹਦਾ ਤਾਂ ਬੇੜਾ ਹੀ ਤਰ ਜਾਂਦਾ ਹੈ ਅਤੇ ਪਰਮਾਤਮਾ ਦਾ ਨਾਮ ਇੰਨਾ ਉੱਚਾ ਸੁੱਚਾ ਹੈ, ਰਾਜੇ ਅਤੇ ਮਹਾਰਾਜੇ ਵੀ ਉਹਨਾਂ ਅਗਾੜੀ ਮੱਥਾ ਟੇਕਦੇ ਨੇ। ਤਾਂ ਇੱਥੇ ਤੁਹਾਡੇ ਨਾਲ ਇੱਕ ਛੋਟੀ ਜਿਹੀ ਘਟਨਾ ਸਾਂਝੀ ਕਰਦੇ ਹਾਂ। ਤਾਂ ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ। ਅਤੇ ਇੱਕ ਪਿੰਡ ਵਿੱਚ ਇੱਕ ਸਾਧੂ ਰਹਿੰਦਾ ਸੀ, ਇੱਕ ਬਦਮਾਸ਼ ਰਹਿੰਦਾ ਸੀ। ਬਦਮਾਸ਼ ਬੜੀਆਂ ਹੀ ਚੋਰੀਆਂ ਅਤੇ ਲੁੱਟਮਾਰ ਕਰਦਾ ਸੀ ਅਤੇ ਸਾਧੂ ਜੀ ਬਦਮਾਸ਼ ਨੂੰ ਕਹਿੰਦੇ ਕਿ ਤੂੰ ਨਾ ਮਾੜੇ ਕੰਮ ਕਰਨੇ ਛੱਡ ਦੇ। ਤਾਂ ਬਦਮਾਸ਼ ਕਹਿੰਦਾ ਕਿ ਸਾਧੂ ਜੀ, ਮੈਂ ਸਾਰੇ ਮਾੜੇ ਕੰਮ ਛੱਡ ਤਾਂ ਦੇਵਾਂ, ਪਰ ਨਾ ਮੇਰੀ ਦੁਸ਼ਮਣੀ ਬਹੁਤ ਹੈ। ਤਾਂ ਸਾਧੂ ਜੀ ਕਹਿਣ ਲੱਗੇ, ਉਹਦਾ ਤੂੰ ਫਿਕਰ ਨਾ ਕਰ, ਉਹ ਅਸੀਂ ਤੇਰੀ ਸਾਰੀ ਮੁਕਾ ਦੇਵਾਂਗੇ। ਤੂੰ ਨਾ ਲਗਾਤਾਰ ਚਾਲੀ ਦਿਨ ਮੂਲ ਮੰਤਰ ਦਾ ਪਾਠ ਕਰ ਅਤੇ ਚਾਲੀਵੇਂ ਦਿਨ ਜਿੰਨੇ ਵੀ ਤੇਰੇ ਸਾਰੇ ਦੁਸ਼ਮਣ ਹਨ, ਉਹ ਤੇਰੇ ਪੈਰੀਂ ਆ ਕੇ ਪੈ ਜਾਣਗੇ। ਤਾਂ ਕਹਿੰਦੇ ਸੱਚਮੁੱਚ ਇਦਾਂ ਹੀ ਹੋਇਆ ਅਤੇ ਉਸ ਬਦਮਾਸ਼ ਨੇ ਅੰਮ੍ਰਿਤ ਛਕ ਕੇ ਅਤੇ ਚਾਲੀ ਦਿਨ ਲਗਾਤਾਰ ਮੂਲ ਮੰਤਰ ਸਾਹਿਬ ਜੀ ਦਾ ਪਾਠ ਕੀਤਾ ਅਤੇ ਜਦੋਂ ਚਾਲੀਵਾਂ ਦਿਨ ਆਇਆ ਅਤੇ ਉਹਨਾਂ ਦੇ ਸਾਰੇ ਦੁਸ਼ਮਣ ਇਕੱਠੇ ਹੋ ਕੇ ਉਹਨਾਂ ਦੇ ਘਰ ਖਾਲੀ ਹੱਥ ਆ ਗਏ ਅਤੇ ਆ ਕੇ ਉਸ ਬਦਮਾਸ਼ ਅਗਾੜੀ ਹੱਥ ਜੋੜੇ ਅਤੇ ਕਹਿੰਦੇ ਕਿ ਜਦੋਂ ਤੱਕ ਤੂੰ ਬਦਮਾਸ਼ ਸੀ, ਉਦੋਂ ਤੱਕ ਸਾਡਾ ਤੂੰ ਦੁਸ਼ਮਣ ਸੀ ਅਤੇ ਪਹਿਲਾਂ ਤੂੰ ਚੋਰੀ ਕਰਦਾ ਸੀ, ਪਰ ਹੁਣ ਤੂੰ ਰੱਬ ਦਾ ਪਿਆਰਾ ਬਣ ਗਿਆ ਹੈ ਅਤੇ ਤੁਸੀਂ ਅੰਮ੍ਰਿਤ ਛਕ ਲਿਆ ਹੈ ਅਤੇ ਤੁਸੀਂ ਚੋਲਾ ਪਾ ਲਿਆ ਹੈ ਅਤੇ ਹੁਣ ਤੂੰ ਗੁਰੂ ਵਾਲਾ ਬਣ ਗਿਆ ਅਤੇ ਹੁਣ ਤੂੰ ਚੋਰੀ ਚਕਾਰੀ ਸਭ ਨੂੰ ਤਿਆਗ ਦਿੱਤਾ ਹੈ ਅਤੇ ਹੁਣ ਸਾਡੀ ਦੁਸ਼ਮਣੀ ਤੇਰੇ ਨਾਲ ਖਤਮ ਹੋ ਗਈ ਹੈ ਅਤੇ ਹੁਣ ਅਸੀਂ ਤੁਹਾਡੇ ਦੋਸਤ ਬਣ ਗਏ ਹਾਂ। ਅਤੇ ਬਦਮਾਸ਼ ਕਹਿਣ ਲੱਗਾ ਕਿ ਹੁਣ ਆਪਾਂ ਦੋਸਤ ਬਣ ਗਏ ਹਾਂ ਅਤੇ ਤੁਸੀਂ ਮੇਰੀ ਦੋਸਤੀ ਦੀ ਕਦਰ ਕਰੋ ਅਤੇ ਆਪਾਂ ਬਹੁਤ ਸਾਰੇ ਬੁਰੇ ਕੰਮ ਕੀਤੇ ਸਨ, ਚੋਰੀਆਂ ਕੀਤੀਆਂ, ਡਕੈਤੀਆਂ ਮਾਰੀਆਂ ਹਨ ਅਤੇ ਆਪਾਂ ਜਦੋਂ ਦੁਸ਼ਮਣ ਸਾਂ, ਉਦੋਂ ਆਪਾਂ ਬੁਰੇ ਕੰਮਾਂ ਵਿੱਚ ਪਏ ਸਾਂ ਅਤੇ ਹੁਣ ਮੈਂ ਗੁਰੂ ਵਾਲਾ ਬਣ ਗਿਆ ਸਾਂ ਅਤੇ ਤੁਸੀਂ ਵੀ ਮੇਰੇ ਦੋਸਤ ਬਣ ਕੇ ਗੁਰੂ ਵਾਲੇ ਬਣ ਜਾਓ ਅਤੇ ਤੁਸੀਂ ਵੀ ਅੰਮ੍ਰਿਤ ਛਕ ਲਓ ਅਤੇ ਮੇਰੇ ਸਾਥੀ ਬਣ ਜਾਓ। ਐਸਾ ਪਰਮਾਤਮਾ ਦਾ ਹੁਕਮ ਹੋਇਆ ਸੰਗਤ ਜੀ, ਅਤੇ ਉਸ ਪਿੰਡ ਦੇ ਜਿੰਨੇ ਵੀ ਬਦਮਾਸ਼ ਸਨ ਅਤੇ ਸਾਰਿਆਂ ਨੇ ਅੰਮ੍ਰਿਤ ਛਕ ਲਿਆ ਅਤੇ ਸਾਰਿਆਂ ਨੇ ਚੋਲਾ ਪਾਉਣਾ ਸ਼ੁਰੂ ਕਰ ਦਿੱਤਾ। ਤਾਂ ਸੰਗਤ ਜੀ, ਤਾਂ ਪਰਮਾਤਮਾ ਦੇ ਨਾਮ ਦੇ ਵਿੱਚ ਬਹੁਤ ਤਾਕਤ ਹੈ ਅਤੇ ਜੇਕਰ ਤੁਸੀਂ ਵੀ ਬੱਤੀ ਮਾਲਾ ਚਾਲੀ ਦਿਨ ਮੂਲ ਮੰਤਰ ਸਾਹਿਬ ਜੀ ਦੀਆਂ ਕਰੋਗੇ ਤਾਂ ਸਵਾ ਲੱਖ ਪਾਠ ਹੋ ਜਾਂਦਾ ਹੈ ਸੰਗਤ ਜੀ। ਤਾਂ ਆਪਾਂ ਇਹ ਪਾਠ ਜੀਆਂ ਨਾਲ ਵੰਡ ਕੇ ਵੀ ਕਰ ਸਕਦੇ ਹਾਂ।
ਅਤੇ ਚਾਰ ਚਾਰ ਵਾਰ ਜਾਂ ਅੱਠ ਵਾਰ ਜਾਂ ਸੋਲਾਂ ਵਾਰ ਵੀ ਇਹ ਮਾਲਾ ਦਾ ਜਾਪ ਕਰ ਸਕਦੇ ਹਾਂ ਅਤੇ ਰਲ ਕੇ ਸਾਰੇ ਆਪਾਂ ਇਸ ਪਾਠ ਨੂੰ ਸੰਪੂਰਨ ਕਰ ਸਕਦੇ ਹਾਂ। ਅਤੇ ਆਪਾਂ ਆਪਣੇ ਪਰਿਵਾਰ ਵਿੱਚੋਂ ਦੋ ਜਣੇ ਜਾਂ ਚਾਰ ਜਣੇ ਵੀ ਕਰ ਸਕਦੇ ਹਾਂ। ਅਤੇ ਚਾਲੀ ਦਿਨ ਮੂਲ ਮੰਤਰ ਸਾਹਿਬ ਜੀ ਦਾ ਪਾਠ ਸੰਪੂਰਨ ਕਰਕੇ ਅਤੇ ਆਪਾਂ ਘਰ ਵਿੱਚ ਦੇਗ ਬਣਾ ਕੇ ਭੋਗ ਪਾ ਸਕਦੇ ਹਾਂ ਅਤੇ ਆਪਾਂ ਗੁਰਦੁਆਰਾ ਸਾਹਿਬ ਵੀ ਪ੍ਰਸ਼ਾਦ ਕਰਾ ਸਕਦੇ ਹਾਂ। ਅਤੇ ਜੇ ਤੁਸੀਂ ਮੂਲ ਮੰਤਰ ਸਾਹਿਬ ਜੀ ਦਾ ਇੱਕ ਵਾਰ ਵੀ ਪਾਠ ਸੰਪੂਰਨ ਕੀਤਾ ਅਤੇ ਤੁਹਾਨੂੰ ਇਸ ਦੀ ਤਾਕਤ ਦਾ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਅਤੇ ਤੁਹਾਡਾ ਦਿਲ, ਆਤਮਾ, ਰੂਹ ਖੁਸ਼ ਹੋ ਜਾਵੇਗੀ ਅਤੇ ਤੁਹਾਡਾ ਮਨ ਅਤੇ ਹਿਰਦੇ ਬਾਰ-ਬਾਰ ਇਸ ਪਾਠ ਨੂੰ ਕਰਨ ਨੂੰ ਕਹੇਗਾ ਅਤੇ ਤੁਹਾਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਪੈਣੀ ਅਤੇ ਆਪਣੇ ਆਪ ਹੀ ਸਭ ਕੁਛ ਦਿਖ ਜਾਵੇਗਾ। ਅਤੇ ਪਹਿਲੇ ਸਵਾ ਲੱਖ ਪਾਠ ਵਿੱਚ ਹੀ ਇੰਨੀ ਕਿਰਪਾ ਹੋ ਜਾਣੀ ਹੈ। ਅਤੇ ਤੁਸੀਂ ਜਿੰਨੀਆਂ ਵੀ ਅਣਜਾਣ ਪੁਣੇ ਵਿੱਚ ਪਾਪ ਜਾਂ ਗੁਨਾਹ ਜਾਂ ਗਲਤੀਆਂ ਕੀਤੀਆਂ ਹਨ ਅਤੇ ਉਹਨਾਂ ਸਾਰਿਆਂ ਦੀ ਮਾਫੀ ਮਿਲ ਜਾਵੇਗੀ। ਤਾਂ ਸੰਗਤ ਜੀ, ਇੱਕ ਵਾਰ ਮੂਲ ਮੰਤਰ ਦਾ ਪਾਠ ਸ਼ੁਰੂ ਜ਼ਰੂਰ ਕਰੋ ਅਤੇ ਫਿਰ ਦੇਖਿਓ ਪਰਮਾਤਮਾ ਦੀ ਕਿਰਪਾ ਕਿਵੇਂ ਹੁੰਦੀ ਹੈ। ਅਤੇ ਆਪਣੇ ਸੱਚੇ ਹਿਰਦੇ ਅਤੇ ਮਨ ਨਾਲ ਵਾਹਿਗੁਰੂ ਪਰਮਾਤਮਾ ਦੇ ਨਾਲ ਜੁੜਨਾ ਹੈ ਤਾਂ ਵਾਹਿਗੁਰੂ ਪਰਮਾਤਮਾ ਦੀ ਸਾਡੇ ਉੱਤੇ ਸੌ 'ਚੋਂ ਸੌ ਪਰਸੈਂਟ ਕਿਰਪਾ ਹੋਵੇਗੀ। ਤਾਂ ਬਸ ਆਪਾਂ ਮਨ ਦੀ ਸੱਚੀ ਭਾਵਨਾ ਨਾਲ ਮੂਲ ਮੰਤਰ ਦਾ ਜਾਪ ਕਰਨਾ ਹੈ ਤਾਂ ਪਰਮਾਤਮਾ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਅਤੇ ਜੋ ਮੰਗਣਾ ਹੈ ਖੁੱਲ੍ਹੇ ਦਿਲ ਨਾਲ ਮੰਗੋ ਅਤੇ ਪਰਮਾਤਮਾ ਦੇ ਘਰ ਬਰਕਤਾਂ ਹੀ ਬਰਕਤਾਂ ਹਨ ਅਤੇ ਕਮੀ ਤੇ ਆਪਣੇ ਵਿੱਚ ਹੀ ਹੁੰਦੀ ਹੈ, ਕਿਉਂਕਿ ਸਾਨੂੰ ਪਰਮਾਤਮਾ ਕੋਲੋਂ ਮੰਗਣਾ ਨਹੀਂ ਆਉਂਦਾ। ਅਤੇ ਤੁਸੀਂ ਇੱਕ ਵਾਰ ਉਸ ਦੇ ਮਾਰਗ ਤੇ ਚੱਲ ਕੇ ਦੇਖੋ ਅਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਪਰਮਾਤਮਾ ਨੇ ਕਦੋਂ ਰੱਖ ਦਿੱਤਾ। ਇਸ ਲਈ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਵਾਹਿਗੁਰੂ ਪਰਮਾਤਮਾ ਵਾਸਤੇ ਥੋੜ੍ਹਾ ਸਮਾਂ ਕੱਢੋ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰ ਦਿਓ।